ਮਿਸਤਰੀ ਕਾ ਦੱਸ ਕਿੰਨੇ ਦੀ ਫਿਟਿੰਗ ਕਰਕੇ ਦੇ ਦੇਗਾ?
ਬਾਈ ਆਪਾਂ ਪੂਰੇ 20,000 ਚ ਵਿਦ ਫਿਟਿੰਗ ਸਾਰਾ ਕੁਝ ਓਕੇ ਕਰਕੇ ਦੇ ਕੇ ਆਵਾਂਗੇ ਵੀਰੇ।
ਠੀਕ ਆ।
ਠੀਕ ਹੈ।
ਬੰਦੇ ਕੋਲੇ ਕੀ ਕੀ ਚੀਜ਼ ਜ਼ਰੂਰੀ ਚਾਹੀਦੀ ਆ ਆਪਦੀ?
ਕੱਲੀ ਬਾਈ LED ਹੋਣੀ ਚਾਹੀਦੀ ਹੈ, ਬਾਕੀ ਸਾਰਾ ਕੁਝ ਸਾਡੀ ਜ਼ਿੰਮੇਵਾਰੀ ਹੈ। ਠੀਕ ਹੈ।
ਬਸ ਇੱਕ ਵਾਈਫਾਈ ਲੱਗਿਆ ਹੋਵੇ ਤੇ ਇੱਕ LCD ਹੋਵੇ।
ਹਾਂ।
ਸਵਾਗਤ ਹੈ ਮਿੱਤਰੋ ਤੁਹਾਡਾ ਆਪਣੀ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਸਟੱਡ ਫਾਰਮ ਦੇ ਕੈਮਰੇ ਲਾ ਰਹੇ ਹਾਂ, ਉਹਦੀ ਸਾਨੂੰ ਡਿਟੇਲ ਦਿੰਦੇ ਹਾਂ ਸਾਰੀ ਵੀ ਕਿੰਨੇ 'ਚ ਤੁਹਾਨੂੰ ਕੈਮਰਾ ਮਿਲੂਗਾ, ਕਿੰਨੇ ਰੁਪਏ ਦੀ ਫਿਟਿੰਗ ਤੁਹਾਨੂੰ ਕਰਕੇ ਦੇਵਾਂਗੇ। ਵਿਦ LCD ਤੁਹਾਡੇ ਕੋਲ ਹੋਣੀ ਜ਼ਰੂਰੀ ਆ। ਆਇਆ ਵੀ ਕਰਕੇ ਵੀਡੀਓ ਸਟਾਰਟ ਆਪਾਂ। ਦੱਸ ਬਾਈ ਮਿਸਤਰੀ ਡਿਟੇਲ ਮਾੜੀ।
ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਈ ਮੇਰੇ ਵੱਲੋਂ। ਠੀਕ ਹੈ। ਇੱਕ ਅੱਜ ਨਵਾਂ ਸਾਲ ਆ, ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਲੱਖ ਲੱਖ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ। ਤੇ ਵੀਰੇ ਇਹ ਆਪਣਾ ਹਿੱਕਵਿਜ਼ਨ ਦਾ, ਠੀਕ ਹੈ,
DVR ਆ,
DVR ਹੈਗਾ, ਠੀਕ ਹੈ, 8 ਕੈਮਰਿਆਂ ਵਾਲਾ, ਠੀਕ ਹੈ, 8 ਪਲੇਅਰ, ਠੀਕ ਹੈ।
8 ਪਲੇਅਰ ਵਾਲਾ।
ਹਾਂ, ਆਪਾਂ ਸਾਰਾ ਕੈਂਬੋ ਦੇ ਰਹੇ ਹਾਂ, ਠੀਕ ਹੈ। ਇੱਕ CP ਪਲੱਕਸ ਦਾ ਰੋਲ 90 ਮੀਟਰ ਦਾ, ਠੀਕ ਹੈ, ਫੁੱਲ 90 ਮੀਟਰ ਨਿਕਲੂਗੀ ਬਾਈ, ਇਹ ਨਹੀਂ ਵੀ ਅਸੀਂ 90 ਮੀਟਰ ਕਹਿਤੀ ਤੁਹਾਡੇ ਜਾ ਕੇ 60 ਮੀਟਰ ਨਿਕਲੂਗੀ, 90 ਮੀਟਰ ਪੂਰੀ ਹੋਣੀ ਹੈ।
ਤਾਰ ਦਾ ਨਹੀਂ
ਠੀਕ ਹੈ।
90 ਮੀਟਰ ਨਾਲ ਤਾਰ ਦੇਣਗੇ ਇਹ।
ਹਾਂ, ਠੀਕ ਹੈ।
ਠੀਕ ਹੈ ਜੀ,
ਜਿੰਨੇ ਇਹਨਾਂ ਦੇ ਅਡਾਪਟਰ ਹੈ, ਪਲੱਗ ਹੈ, ਜੋ ਵੀ ਲੱਗਣ ਵਾਲੇ ਆ, ਠੀਕ ਹੈ, ਸਾਰੇ ਉਹ ਨਾਲ ਦੇਵਾਂਗੇ।
ਠੀਕ ਹੈ ਜੀ,
6 ਕੈਮਰੇ ਤੁਹਾਨੂੰ ਦੇਵਾਂਗੇ ਵੀਰੇ, ਠੀਕ ਹੈ। ਇਹਨਾਂ ਦੀ ਆਪਾਂ ਕੰਪਨੀ ਵੀ ਲਾ ਦਾਂਗੇ, ਠੀਕ ਹੈ, ਵਿੱਚ, ਠੀਕ ਹੈ ਵੀਰੇ।
ਠੀਕ ਹੈ ਜੀ, ਠੀਕ ਹੈ ਜੀ,
ਜੇ 6 ਆਹ ਲੈਣੇ ਆ, ਆਹ ਕੈਮਰੇ ਵੀ ਸੇਮ ਰੇਟ ਆ, ਠੀਕ ਹੈ। 6 ਆਹ ਲੈਣੇ ਆ ਕੈਮਰੇ, 6 ਇਹ, ਠੀਕ ਹੈ, ਵਿਦ ਫਿਟਿੰਗ। ਆਪਾਂ ਫਿਟਿੰਗ ਵੀ ਆਪ ਕਰਕੇ ਆਵਾਂਗੇ, ਠੀਕ ਹੈ।
ਠੀਕ ਹੈ ਜੀ।
ਆਪਾਂ ਉਰੇ ਵੀ ਫਿਟਿੰਗ ਕਰੀ ਜਾਂਦੇ ਆ, ਠੀਕ ਹੈ। ਜੇ ਕਿਸੇ ਦੇ ਪਾਈਪਾਂ, ਹਾਂ, ਜੇ ਕਿਸੇ ਦੇ ਪਾਈਪਾਂ ਪਾਈਆਂ ਹੋਈਆਂ ਵੀਰੇ, ਆਪਾਂ ਪਾਈਪਾਂ ਦੇ ਵਿੱਚ ਵੀ ਤਾਰਾਂ ਟਪਾ ਕੇ, ਠੀਕ ਹੈ, ਉਸ ਰੇਟ ਹੀ ਲੈਣਾ ਗਾ।
ਬਾਕੀ ਮਾੜੀ ਝਲਕ ਮਾਰਿਆ ਸੀ, ਫਿਟਿੰਗ ਕਰੀ ਜਾਂਦੇ। ਕੈਮਰੇ ਤੋਂ ਉਂਗਲ ਪਰਾਂ ਕਰ ਓਏ।
ਰੇਟ ਦਾ ਆਪਾਂ ਕੋਈ ਉਹ ਨਹੀਂ ਲੈਣਾ, ਠੀਕ ਹੈ। ਨਾਲ ਆਪਣੇ ਵੀਰੇ ਰੈਕ ਹੈ, ਆਜੋ ਤੁਹਾਨੂੰ ਰੈਕ ਵੀ ਦਿਖਾਈਏ, ਠੀਕ ਹੈ ਬਾਈ। ਆਹ ਰੈਕ ਹੈ ਵੀਰੇ, ਠੀਕ ਹੈ, ਵਧੀਆ, ਕੋਈ ਹੈਵੀ ਰੈਕ ਹੈ, ਕੋਈ ਇਦਾਂ ਦਾ ਨਹੀਂ ਵੀ ਹਲਕਾ ਹੋਊਗਾ, ਠੀਕ ਹੈ। ਤੁਸੀਂ ਹਾਂ, ਠੀਕ ਹੈ।
ਪੂਰੀ ਪ੍ਰੋਪਰ ਫਿਟਿੰਗ ਕਰਕੇ ਦੇਣਗੇ ਮਿਸਤਰੀ ਆਪਣੇ। ਬਾਕੀ ਆ ਦੇਖੋ ਬਾਹਰ ਕਰੀ ਕਨੈਕਸ਼ਨ ਕਰੀ ਜਾਂਦੇ ਆ।
ਤੇ ਤੁਹਾਨੂੰ ਆਪਾਂ ਇਹਦੀ ਕੁਆਲਿਟੀ ਵੀ ਦਿਖਾਵਾਂਗੇ ਵੀਰ ਜੀ, ਠੀਕ ਹੈ। ਦੋਨੇ ਰੱਖ ਲਾ ਕਰ ਆ।
ਚੱਕ ਕੇ ਦੇ ਕੈਮਰੇ ਦੀ ਕੁਆਲਿਟੀ ਕਿਉਂ ਮੰਨ ਗਈ ਗੱਲ?
ਠੀਕ ਹੈ।
ਹਾਂ ਬਾਈ, ਚੈੱਕ ਕਰੋ। ਬਾਕੀ ਜਿਹੜੇ ਦੂਸਰੇ ਕੈਮਰੇ ਵੀ ਕੱਢ ਤੇ ਬਈ, ਆਲ ਕੈਮਰੇ ਕੱਢ ਕੇ ਦਿਖਾ ਦੇ ਕੇ ਨਾ, ਠੀਕ ਹੈ। ਘੋੜੀਆਂ ਦਾ ਦਿਖਾ ਦਿਓ ਵੀਰੇ। ਲਓ ਬਈ, ਚੈੱਕ ਕਰੋ ਕੁਆਲਿਟੀ ਕੈਮਰੇ ਦੀ। ਇਹਦੀ ਮੈਂ ਲਾਈਟ ਬੰਦ ਕਰਦਾ, ਆਪਾਂ ਲਾਈਟ ਚੇਂਜ ਕਰਾਂਗੇ, ਉਧਰੋਂ ਬੰਦ ਹੋਊਗੀ।
ਚੱਲ ਨਾਈਟ ਵਿਊ ਦਿਖਾ।
ਚੈੱਕ ਕਰੋ ਲਾਈਟਾਂ ਬੰਦ ਚ ਵਿਊ ਆ ਬਈ। ਆਹ ਸਾਈਡ ਤੇ ਦਿਖਾ ਦੇ, ਹਨੇਰਾ ਕਿੰਨਾ ਹੋ ਚੁੱਕਿਆ ਹੈ।
LED flash.
ਹੁਣ ਆ ਦਿਖਾ ਗਾਈਆਂ ਵਾਲਾ।
ਆ ਮੇਨ ਕੈਮਰਾ ਬਾਹਰ ਵਾਲਾ।
ਥੋੜਾ ਜਿਹਾ ਆਪਾਂ ਕੈਮਰਾ ਤੇ ਨਾ ਕੱਪੜਾ ਨਹੀਂ ਮਾਰ ਕੇ ਆਏ, ਮਿੱਟੀ ਮੁੱਟੀ ਲੱਗੀ ਪਈ ਹੈ ਹਨਾ ਸ਼ੀਸ਼ਿਆਂ ਤੇ ਆ ਚੱਕੀ ਫਿਰ।
ਹਾਂ, ਸ਼ੀਸ਼ਾ ਤੇ ਨੈਪਕਿਨ ਮਾਰਨੇ ਪੈਣਗੇ ਵੀਰ ਜੀ।
ਹਾਂ, ਸਾਫ਼ ਕਰ ਦਾਂਗੇ ਬੋਸ ਕੇ।
ਹਾਂ, ਨੈਪਕਿਨ।
ਲੈ ਹੁਣ ਦੂਜੇ ਉਹ ਕਰਕੇ ਆਪਾਂ।
ਹਾਂ, ਹੁਣ ਰਹਿ ਗਏ ਤਿੰਨ ਕੈਮਰੇ ਹੋਰ ਲਾਉਣੇ ਆਪਾਂ, ਠੀਕ ਹੈ ਬਈ, ਤਿੰਨ ਕੈਮਰੇ ਹੋਰ ਲਾਉਣੇ ਆਪਾਂ।
ਹੋਰ ਕੈਮਰੇ ਫਿੱਟ ਕਰੋ ਚਲੋ।
ਆਲ ਆਪਾਂ ਸਿਲੈਕਟ ਕਰ ਰੱਖੇ ਆ ਵੀਰੇ 8 ਕੈਮਰੇ, ਠੀਕ ਹੈ।
ਬਾਕੀ ਚਾਰ ਕੈਮਰੇ ਕੁਆਲਿਟੀ।
ਆਪਣੇ ਕੋਲ ਕੈਮਰੇ 2 ਹੋਰ ਆ ਗਏ, ਠੀਕ ਹੈ। 6 ਕੈਮਰੇ ਲਾਉਣੇ ਆ ਵੀਰ ਦੇ, ਠੀਕ ਹੈ।
ਠੀਕ ਆ।
6 ਕੈਮਰਾ ਦਾ ਕੈਂਪੋ ਆਪਣਾ, ਠੀਕ ਹੈ। ਇਹ 20,000 ਰੁਪਿਆ ਰੇਟ ਹੈ ਇਹਦਾ, ਠੀਕ ਹੈ। ਠੀਕ ਹੈ, 8 ਵਾਲਾ ਅਸੀਂ, ਠੀਕ ਹੈ, ਹਿਕਵਿਜ਼ਨ ਕੰਪਨੀ ਦਾ DVR ਦੇਵਾਂਗੇ, ਠੀਕ ਹੈ।
DVR।
ਤੇ ਤੁਸੀਂ ਕੁਆਲਿਟੀ ਆਪ ਹੀ ਦੇਖ ਸਕਦੇ ਹੋ ਕੈਮਰੇ ਦੀ, ਠੀਕ ਹੈ।
ਕੈਮਰਾ ਵੀ ਦਿਖਾ ਦੇਣਾ।
ਕੈਮਰੇ ਦੀ ਆਹ ਕੰਪਨੀ ਹੈ ਵੀਰੇ, ਸਰਚ ਮਾਰ ਕੇ ਵੀ ਦੇਖ ਸਕਦੇ ਹੋ ਤੁਸੀਂ ਰੇਟ ਪ੍ਰਾਈਸ ਇਹਦਾ, ਠੀਕ ਹੈ।
ਆ ਸੀ।
ਬਾਕੀ ਆ ਸਾਰੀ ਡਿਟੇਲ ਹੈ ਕੈਮਰੇ ਦੀ।
ਰੈਕ ਵੀ ਪੂਰਾ ਹੈਵੀ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ, ਠੀਕ ਹੈ। ਲੌਕ ਵੀ ਹੈ ਵੀਰੇ, ਠੀਕ ਹੈ, ਲੌਕ ਹੋ ਜੂਗਾ ਇੱਥੋਂ, ਠੀਕ ਹੈ। ਤੇ ਹੋਰ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ ਮਿਲਾਂਗੇ,
ਹਾਂ, ਆਹ ਕੈਮਰੇ 6 ਫਿੱਟ ਕਰ ਦਈਏ, ਦੋ ਰਹਿ ਗਏ ਬਸ, ਚਾਰ ਕਰਤੇ।
ਤੁਹਾਨੂੰ ਉਹਨਾਂ ਦਾ ਵੀ ਵਿਊ ਦਿਖਾਉਣੇ ਆ, ਠੀਕ ਹੈ।
ਲਓ ਜੀ, ਇੱਧਰਲਾ ਵੀ ਕੈਮਰਾ ਫਿੱਟ ਕਰ ਰਹੇ ਨੇ
ਜਿੱਥੇ ਹੱਥ ਲੈ
ਮਿਸਤਰੀ।
ਮੈਂ ਇੱਕ ਝੰਡੂ ਮਿਸਤਰੀ ਆ।
ਦੋ ਹੈਗੇ ਨਾ ਨਟ, ਦੋ ਇਹਦੇ ਨਾਲ
ਹੂੰ।
ਬਸ ਇਹਦੀ ਤਾਰਾਂ ਲਾਉਣੇ ਰਹਿ ਗਈਆਂ ਹਨਾ, ਕਿ ਲਾਤੀਆਂ?
ਤਾਰਾਂ ਤਾਂ ਲੱਗਣੀਆਂ, ਉੱਥੇ ਕਿੱਲੀਆਂ ਹੀ ਪਾਉਣ ਵਾਲੀਆਂ ਰਹਿ ਗਈਆਂ ਬਸ ਇਹਦੀਆਂ ਤਾਂ।
ਠੀਕ ਆ, ਚੱਲ ਵੀ
ਲੈ ਵੀ ਆਹ ਕੈਮਰੇ ਦੀ ਕੁਆਲਿਟੀ ਆਪਣੇ ਦੀ ਚੈੱਕ ਕਰ ਸਕਦੇ ਹੋ।
ਕੱਲੇ ਕੱਲੇ ਕੈਮਰੇ ਚੈੱਕ ਕਰਾ ਦੇ ਭਾਵੇਂ।
ਹਾਂ, ਆਹ ਦੇਖ ਲਓ ਬਈ, ਆਹ ਬਾਹਰ 'ਚ ਸਾਡਾ ਮੋਟਰਸਾਈਕਲ ਖੜਾ ਹੈਗਾ।
ਆ ਦੂਜੇ ਦੀ ਦਿਖਾ ਦੇ।
ਆਹ ਲਓ ਬਈ, ਆਹ ਸਾਰੇ ਕੈਮਰੇ ਆ ਗਏ।
ਆਹ ਸਾਰੇ ਕੈਮਰੇ ਦੀ ਕੁਆਲਿਟੀ ਦੇਖ ਸਕਦੇ ਹੋ।
ਆਹ ਸਾਡਾ ਬੰਦਾ ਬਾਹਰ 'ਚ ਫਿਰਦਾ ਵਿਹੜੇ 'ਚ।
ਬਾਕੀ ਆਵਾਜ਼ ਵੀ ਆਉਂਦੀ ਹੈ ਇਹ 'ਚ।
ਹਾਂ, ਆਡੀਓ ਵਾਲਾ ਵੀ ਹੈ ਵੀਰੇ ਸਿਸਟਮ।
ਬਾਕੀ ਆਹ ਸਮਾਨ ਅਸੀਂ ਯੂਜ਼ ਕਰਦੇ ਹਾਂ। ਤੇ ਬਾਕੀ ਮਿਸਤਰੀ ਕਾ ਦੱਸ ਕਿੰਨੇ ਦੀ ਫਿਟਿੰਗ ਕਰਕੇ ਦੇ ਦੇਗਾ?
ਬਈ ਆਪਾਂ ਪੂਰੇ 20,000 'ਚ ਵਿਦ ਫਿਟਿੰਗ ਸਾਰਾ ਕੁਛ ਓਕੇ ਕਰਕੇ ਦੇ ਕੇ ਆਵਾਂਗੇ ਵੀਰੇ,
ਠੀਕ ਆ।
ਠੀਕ ਹੈ।
ਬੰਦੇ ਕੋਲੇ ਕੀ ਕੀ ਚੀਜ਼ ਜ਼ਰੂਰੀ ਚਾਹੀਦੀ ਆ ਆਪਦੀ?
ਕੱਲੀ ਬਈ LED ਹੋਣੀ ਚਾਹੀਦੀ ਹੈ, ਬਾਕੀ ਸਾਰਾ ਕੁਛ ਸਾਡੀ ਜ਼ਿੰਮੇਵਾਰੀ ਹੈ, ਠੀਕ ਹੈ।
ਬਸ ਇੱਕ ਵਾਈਫਾਈ ਲੱਗਿਆ ਹੋਵੇ ਤੇ ਇੱਕ LCD ਹੋਵੇ।
ਹਾਂ, ਉਹ ਅਗਲੇ ਦੇ ਮੋਬਾਈਲ ਨਾਲ ਅਟੈਚ ਕਰਨੇ ਆ ਵੀ ਕਿਸੇ ਨੇ, ਜਿਹੜਾ ਕੋਈ ਵੀਰ ਭਾਈ ਬਾਹਰ ਬੈਠਾ ਵੀ ਦੇਖ ਸਕਦਾ ਹੈਗਾ, ਠੀਕ ਹੈ, ਉਹ ਆਪਣੇ ਵਾਈਫਾਈ ਲੱਗ ਜੂਗਾ ਵੀਰੇ, ਠੀਕ ਹੈ।
ਜੇ ਵਾਈਫਾਈ ਨਾਲ ਅਟੈਚ ਕਰਨਾ ਤਾਂ ਠੀਕ ਆ, ਨਹੀਂ ਠੀਕ ਆ, ਨਹੀਂ ਤਾਂ ਬਸ ਇਕੱਲੀ LCD ਹੋਵੇ ਤੇ ਬਸ ਤੁਸੀਂ ਦੇਖ ਸਕਦੇ ਹੋ ਜਿਵੇਂ ਘਰੇ ਲਵਾਉਣੇ ਕੈਮਰੇ।
ਹਾਂ ਹਾਂ,
ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਚੈੱਕ ਕਰ ਸਕਦੇ ਹੋ।
ਬਾਕੀ ਬਈ ਆਪਦਾ ਫੋਨ ਨੰਬਰ ਬੋਲ ਦੇ।
82839 ਬਈ।
ਠੀਕ ਹੈ ਜੀ।
35411।
ਬਾਕੀ ਨਾਮ ਬਈ ਆਪਣਾ?
ਅਮਨਦੀਪ ਸਿੰਘ ਆ ਬਈ, ਪਿੰਡ ਮੇਰਾ ਸੇਖੂ ਆ।
ਠੀਕ ਆ ਬਈ, ਬਾਕੀ ਕਰੋ ਬਾਈ ਨਾਲ ਕੰਟੈਕਟ, ਕੈਮਰੇ ਦੀ ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂਗੀ।
ਹਾਂ, ਲੈ ਵੀ ਓਕੇ ਆ।
ਓਕੇ, ਧੰਨਵਾਦ ਬਾਈ।
ਸਬਸਕ੍ਰਾਈਬ ਕਰ ਲਿਓ ਬਈ ਸਾਡੇ ਚੈਨਲ ਨੂੰ, ਠੀਕ ਹੈ?
ਹਾਂ,
ਤੇ ਬਾਕੀ ਸਿਰੇ ਆਪਾਂ ਨੈਕਸਟ ਪਾਰਟ ਵੀ ਪਾਵਾਂਗੇ ਜਿਵੇਂ ਜਿਵੇਂ ਹੁੰਦਾ ਹੈਗਾ ਕੋਈ, ਠੀਕ ਹੈ?
ਠੀਕ ਆ ਬਈ।
ਓਕੇ।